ਸਾਡੇ ਪੁੱਤ ਮਾਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚਿੱਟਾ ਵੇਚਣ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੇ ਸਾਨੂੰ ਇਹਨਾਂ ਤੋਂ ਇਹ ਖਤਰਾ ਹੈ ਵੀ ਕੱਲ ਨੂੰ ਇਹ ਚਾਰ ਨਸ਼ੇੜੀ ਵੜ ਕੇ ਸਾਡੇ ਘਰੇ ਕੋਈ ਵੀ ਗੱਲ ਗੱਲਬਾਤ ਕਰਦੇ ਆ ਤਾਂ ਕੌਣ ਜ਼ਿੰਮੇਵਾਰ ਹੈ ਇਹਦਾ? ਬਿਲਕੁਲ ਹੋਈ ਆ ਜੀ, ਵੀਹ ਵਾਰੀ ਲੜਾਈ ਹੋਈ ਆ। ਰਾਤ ਦੇ ਤਿੰਨ ਤਿੰਨ ਵਜੇ ਤੱਕ ਚਿੱਟਾ ਵੇਚਣ ਵਾਲਿਆਂ ਦਾ ਬਾਹਰ ਖੜਕਾਈ ਜਾਂਦੇ ਆ ਲੋਕ ਵੀ ਭਾਈ ਸਾਨੂੰ ਚਿੱਟਾ ਦਿਓ। ਲੋਕ ਬਹੁਤ ਤਰ੍ਹਾਂ ਦੇ ਆਉਂਦੇ ਆ, ਵਕੀਲ ਵੀ ਆਉਂਦੇ ਆ, ਪੁਲਿਸ ਮੁਲਾਜ਼ਮ ਵੀ ਆਉਂਦੇ ਆ, ਕੁੜੀਆਂ ਵੀ ਆਉਂਦੀਆਂ, ਸਭ ਤਰ੍ਹਾਂ ਦੇ ਲੋਕ ਆਉਂਦੇ ਆ। ਪੁਲਿਸ ਕੋਲੇ ਸਾਡਾ ਮਹੱਲਾ ਵੀਹ ਵਾਰੀ ਜਾ ਕੇ ਕੰਪਲੇਂਟਾਂ ਦੇ ਆਇਆ, ਕੰਪਲੇਂਟਾਂ ਕਰਿਆ ਆ। ਪੁਲਿਸ ਵਾਲੇ ਆਉਂਦੇ ਆ, ਸੂਹਾ ਲੈ ਜਾਂਦੇ ਆ, ਸ਼ਾਮ ਨੂੰ ਛੱਡ ਜਾਂਦੇ ਆ, ਕੋਈ ਕਾਰਵਾਈ ਨਹੀਂ ਹੁੰਦੀ।
ਤੇ ਚਿੱਟਾ ਜਿਹੜਾ ਹੈਗਾ ਜੀ, ਉਹ ਸ਼ਰੇਆਮ ਵਿਕ ਰਿਹਾ ਹੈਗਾ, ਖਿੱਲਾਂ ਵਾਂਗੂ ਵਿਕਦਾ ਹੈਗਾ।
ਸਾਡੇ ਮਹੱਲੇ 'ਚ ਵੀ ਇੱਕ ਲੜਕੇ ਦੀ ਡੈਥ ਐਵੇਂ ਹੀ ਹੋਈ ਹੋਈ ਹੈ ਨਸ਼ੇ ਚਿੱਟੇ ਨਾਲ ਹੀ। ਅੱਜ ਕੱਲ੍ਹ ਦੇ ਨੌਜਵਾਨ ਅਸੀਂ ਵੇਖਦੇ ਹਾਂ, ਗਲੀ ਇੱਥੇ ਕੋਈ ਨਾਲੀਆਂ 'ਚ ਪਿਆ ਹੈ, ਕੋਈ ਕਿੱਥੇ ਪਿਆ ਹੈ, ਕੋਈ ਉੱਥੇ ਪਿਆ ਹੈ, ਐਕਸੀਡੈਂਟ ਹੁੰਦੇ ਪਏ ਆ ਕਈ ਵਾਰ ਨਸ਼ੇ ਪੱਤੇ ਖਾ ਕੇ, ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਘਰ ਦੇ ਵਿਚਾਰੇ ਦੇ ਭਾਂਡੇ ਵਿਕੀ ਜਾਂਦੇ ਨੇ, ਉਹਨਾਂ ਦੀਆਂ ਜਨਾਨੀਆਂ ਰੋਈ ਜਾਂਦੀਆਂ ਨੇ, ਚੋਰੀਆਂ ਹੋ ਰਹੀਆਂ ਨੇ। ਮੇਰਾ ਮੋਬਾਈਲ ਖੁਦ ਚੋਰੀ ਹੋਇਆ, ਮੇਰੇ ਹੱਥੋਂ ਖੋਹ ਕੇ ਲੈ ਗਿਆ ਲੜਕਾ ਅਨਪੂਰਨਾ ਮੰਦਰ ਕੋਲੇ। ਸਰਕਾਰ ਚਾਹੇ ਕੋਈ ਵੀ ਆਵੇ, ਆਪਾਂ ਨੂੰ ਤਾਂ ਮਤਲਬ ਹੈ ਵੀ ਆਪਣੀ ਜਨਤਾ ਦਾ ਸੁਧਾਰ ਹੋਣਾ ਚਾਹੀਦਾ ਕਿ ਆਹ ਚਿੱਟਾ ਨਸ਼ਾ ਖਤਮ ਹੋਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਜਿੱਥੇ ਕਿ ਨਸ਼ਿਆਂ ਦੇ ਛੇਵੇਂ ਦਰਿਆ ਨੇ ਜਿਹੜੇ Punjab ਦੀ ਜਵਾਨੀ ਨੂੰ ਖਤਮ ਕਰ ਦਿੱਤਾ ਗਾ, ਉੱਥੇ ਹੀ ਜਿਹੜਾ ਮਹੱਲਾ ਵਾਸੀਆਂ ਵੱਲੋਂ ਵੀ ਜਿਹੜੇ ਉਪਰਾਲੇ ਕੀਤੇ ਜਾ ਰਹੇ ਹੈਗੇ, ਪਿੰਡਾਂ ਵਿੱਚ ਵੀ ਉਪਰਾਲੇ ਕੀਤੇ ਜਾ ਰਹੇ ਆ, ਤੇ ਇਸੇ ਤਰ੍ਹਾਂ Bathinda ਦੇ ਇੱਕ ਮਹੱਲੇ ਵਿੱਚ ਵੀ ਜਿਹੜਾ ਪੋਸਟਰ ਲਾਏ ਗਏ, ਤੁਹਾਨੂੰ ਦਿਖਾ ਦਈਏ ਕਿ ਇਹ ਪੋਸਟਰ ਲਾਏ ਗਏ ਹੈਗੇ ਵੀ ਚਿੱਟਾ ਇੱਧਰ ਮਿਲਦਾ ਹੈਗਾ। ਇਹ ਥਾਂ ਥਾਂ ਤੇ ਪੋਸਟਰ ਲਾਏ ਗਏ ਹੈਗੇ। ਇਹ ਜਗ੍ਹਾ ਵੀ ਦੱਸੀ ਗਈ ਹੈ ਵੀ ਕਿਹੜੇ ਪਾਸੇ ਨੂੰ, ਜਿਹੜਾ ਤੀਰ ਦਾ ਨਿਸ਼ਾਨ ਦੇ ਕੇ ਦੱਸਿਆ ਗਿਆ ਵੀ ਕਿਹੜੇ ਪਾਸੇ ਇੱਧਰ ਨਸ਼ਾ ਮਿਲਦਾ ਹੈਗਾ, ਕਿਉਂਕਿ ਇਹ ਜਿਹੜਾ ਮਹੱਲਾ ਨਿਵਾਸੀ ਹੈਗੇ, ਇਹਨਾਂ ਦਾ ਕਹਿਣਾ ਕਿ ਇਸ ਮਹੱਲੇ ਵਿੱਚ ਬਹੁਤ ਜ਼ਿਆਦਾ ਜਿਹੜਾ ਚਿੱਟਾ ਯਾਨੀ ਕਿ ਨਸ਼ਾ ਵਿਕਦਾ ਹੈਗਾ, ਉਸ ਨੂੰ ਲੈ ਕੇ ਜਿਹੜਾ ਸਾਡੇ ਵੱਲੋਂ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਸਾਡੇ ਜਿਹੜੇ ਨੌਜਵਾਨੀ ਨੌਜਵਾਨੀ ਕੀ ਬੱਚੇ ਵੀ ਜਿਹੜੇ ਉਹ ਨਸ਼ੇ ਵਿੱਚ ਗਰਕਤ ਹੋ ਚੁੱਕੇ ਹੈਗੇ ਅਤੇ ਉਸ ਤੋਂ ਬਾਅਦ ਜਿਹੜੇ ਉਹ ਚੋਰੀਆਂ ਕਰਨ ਤੇ ਲੁੱਟਾਂ ਖੋਹਾਂ ਕਰਨ ਤੇ ਵੀ ਉਤਰ ਆਉਂਦੇ ਹੈਗੇ, ਜਿਸ ਕਾਰਨ ਜਿਹੜੇ ਇਹ ਜਵਾਨੀ ਹੈਗੀ ਇਹ ਖਤਮ ਹੁੰਦੀ ਜਾ ਰਹੀ ਹੈ, ਨਸ਼ਿਆਂ ਵਿੱਚ ਪੈਂਦੀ ਜਾ ਰਹੀ ਹੈ। ਇਸ ਨੂੰ ਲੈ ਕੇ ਅਸੀਂ ਵਿਰੋਧ ਕਰ ਰਹੇ ਹੈਗੇ, ਕਿਉਂਕਿ ਸਾਡੇ ਮਹੱਲੇ ਵਿੱਚ ਵੀ ਕੁਝ ਲੋਕ ਜਿਹੜੇ ਇਹ ਚਿੱਟਾ ਵੇਚਦੇ ਆ ਤੇ ਅਸੀਂ ਕਈ ਵਾਰ ਪੁਲਿਸ ਨੂੰ ਵੀ ਇਸ ਬਾਰੇ ਸੂਚਿਤ ਕਰ ਚੁੱਕੇ ਹੈਗੇ, ਲਿਖਤੀ ਰੂਪ 'ਚ ਸ਼ਿਕਾਇਤਾਂ ਵੀ ਦੇ ਚੁੱਕੇ ਹਾਂ, ਪਰ ਉਹਨਾਂ ਵੱਲੋਂ ਫਿਰ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਦੇ ਵਿਰੋਧ ਵਿੱਚ ਅਸੀਂ ਕੱਲ ਇਹ ਪੋਸਟਰ ਲਾਏ ਗਏ ਸੀਗੇ ਤੇ ਉਹਨਾਂ ਪੋਸਟਰਾਂ ਨੂੰ ਕੁਝ ਸ਼ਰਾਰਤੀਆਂ ਵੱਲੋਂ ਉਹਨਾਂ ਨੇ ਕਿਹਾ ਹੈਗਾ ਵੀ ਉਹ ਉਤਾਰ ਦਿੱਤਾ ਗਿਆ ਹੈਗਾ, ਕਿਉਂਕਿ ਜਿਹੜੇ ਨਸ਼ਾ ਵੇਚਦੇ ਹੈਗੇ ਉਹਨਾਂ ਦੇ ਨਾਲ ਹੀ ਉਹ ਸੰਬੰਧਿਤ ਹੈਗੇ ਲੋਕ ਜਿਨ੍ਹਾਂ ਨੇ ਰਾਤੀ ਪੋਸਟਰ ਲਾਏ ਆ, ਤੇ ਅੱਜ ਫਿਰ ਉਹਨਾਂ ਵੱਲੋਂ ਇਹ ਪੋਸਟਰ ਲਾਏ ਗਏ ਹੈਗੇ ਤੇ ਉਹਨਾਂ ਦਾ ਕਹਿਣਾ ਕਿ ਅਸੀਂ ਉੱਚ ਅਧਿਕਾਰੀਆਂ ਨੂੰ ਵੀ ਅੱਜ ਫਿਰ ਫਿਰ ਸ਼ਿਕਾਇਤ ਦੇ ਕੇ ਆਵਾਂਗੇ ਤਾਂ ਜੋ ਕਿ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ।
ਸਭ ਤੋਂ ਪਹਿਲਾਂ ਜੀ ਮੇਰਾ ਨਾਮ ਸਾਗਰ ਸ਼ਰਮਾ ਹੈ, ਮਹੱਲਾ ਮਿੰਨੀ ਸੈਕਟਰੀਏਟ ਰੋਡ, ਗਲੀ ਨੰਬਰ ਨੌ ਬੀ। ਇਹ ਪੋਸਟਰ ਅਸੀਂ ਇਹ ਲਾ ਰਹੇ ਹਾਂ ਵੀ ਚਿੱਟਾ ਇੱਥੇ ਸ਼ਰੇਆਮ ਮਿਲਦਾ, ਸ਼ਰੇਆਮ ਵਿਕ ਰਿਹਾ, ਪ੍ਰਸ਼ਾਸਨ ਇਹ ਤੇ ਕੋਈ ਨੱਥ ਨਹੀਂ ਪਾ ਰਿਹਾ, ਕੋਈ ਠੱਲ ਨਹੀਂ ਪਾ ਰਿਹਾ। ਤੁਸੀਂ ਦੇਖ ਸਕਦੇ ਹੋ, ਥੋੜੇ ਟਾਈਮ ਤੱਕ ਆ ਕੇ ਦੇਖ ਲਿਓ। ਇਹ ਤਾਂ ਚਲੋ ਠੀਕ ਹੈ, ਕੱਲ ਅਸੀਂ ਆਵਾਜ਼ ਉਠਾਈ ਹੈ, ਉਹਦੇ ਕਾਰਨ ਅੱਜ ਕੋਈ ਗਲੀ 'ਚ ਇੰਨੀ ਚਹਿਲ ਪਹਿਲ ਹੈ ਨਹੀਂ ਗੀ, ਤੇ ਤੁਸੀਂ ਥੋੜੇ ਦਿਨਾਂ ਨੂੰ ਦੇਖ ਸਕਦੇ ਹੋ, ਅਗਰ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ ਤਾਂ ਤੁਸੀਂ ਦੁਬਾਰਾ ਦੇਖ ਸਕਦੇ ਹੋ ਇੱਥੇ ਆ ਕੇ ਲੋਕਾਂ ਨੇ ਫੇਰ ਉਵੇਂ ਜਿਹੜੇ ਨਸ਼ੇੜੀ ਆ ਗਲੀ 'ਚ ਸਾਡੇ ਚੌਵੀ ਘੰਟੇ ਘੁੰਮਦੇ ਆ, ਜਿਹੜੇ ਸਾਡੇ ਘਰ ਆ ਉਹ ਸਭ ਉਹਨਾਂ ਦੇ ਬੰਦੇ ਕੰਮਾਂ ਤੇ ਚੱਲੇ ਜਾਂਦੇ ਆ। ਉਦੋਂ ਬਾਅਦ ਉਹ ਜਨਾਨੀਆਂ ਜਿਹੜੀਆਂ ਉਹ ਘਰੇ ਇਕੱਲੀਆਂ ਆਉਂਦੀਆਂ, ਤੇ ਸਾਨੂੰ ਇੰਨਾ ਤੋਂ ਇਹ ਖਤਰਾ ਹੈ ਵੀ ਕੱਲ ਨੂੰ ਇਹ ਚਾਰ ਨਸ਼ੇੜੀ ਵੜ ਕੇ ਸਾਡੇ ਘਰੇ ਕੋਈ ਵੀ ਗੱਲ ਗੱਲਬਾਤ ਕਰਦੇ ਆ ਤਾਂ ਕੌਣ ਜ਼ਿੰਮੇਵਾਰ ਹੈ ਇਹਦਾ? ਬਿਲਕੁਲ ਹੋਈ ਆ ਜੀ, ਵੀਹ ਵਾਰੀ ਲੜਾਈ ਹੋਈ ਆ। ਰਾਤ ਦੇ ਤਿੰਨ ਤਿੰਨ ਵਜੇ ਤੱਕ ਚਿੱਟਾ ਵੇਚਣ ਵਾਲਿਆਂ ਦਾ ਬਾਹਰ ਖੜਕਾਈ ਜਾਂਦੇ ਆ ਲੋਕ ਵੀ ਭਾਈ ਸਾਨੂੰ ਚਿੱਟਾ ਦਿਓ। ਕੁੜੀਆਂ ਵੀ ਆਉਂਦੀਆਂ ਇੱਥੇ, ਬਸ ਬਹੁਤ ਬੁਰਾ ਹਾਲ ਆ।
ਕਿਸ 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 ਤਰ੍ਹਾਂ ਦੇ ਲੋਕ ਆ- ਲੋਕ ਕਿਸ ਤਰ੍ਹਾਂ ਦੇ ਆਉਂਦੇ ਨੇ?
ਲੋਕ ਬਹੁਤ ਤਰ੍ਹਾਂ ਦੇ ਆਉਂਦੇ ਆ, ਵਕੀਲ ਵੀ ਆਉਂਦੇ ਆ, ਪੁਲਿਸ ਮੁਲਾਜ਼ਮ ਵੀ ਆਉਂਦੇ ਆ, ਕੁੜੀਆਂ ਵੀ ਆਉਂਦੀਆਂ, ਸਭ ਤਰ੍ਹਾਂ ਦੇ ਲੋਕ ਆਉਂਦੇ ਆ। ਪਰ ਮੈਂ ਆਵਾਜ਼ ਇਸ ਲਈ ਉਠਾਈ ਆ ਵੀ ਦੇਖੋ, ਮੈਂ ਖੁਦ ਨਸ਼ਾ ਕਰਦਾ ਰਿਹਾ, ਮੈਂ ਇਸ ਦਲਦਲ 'ਚ ਫਸਿਆ ਰਿਹਾ, ਪਰ ਮੇਰੇ ਪਿੱਛੇ ਜੇ ਮੇਰੇ ਫਰੈਂਡ ਦੀ ਡੈਥ ਹੋਈ ਆ, ਜਿਹਦੇ ਕਰਕੇ ਮੈਂ ਸਹੀ ਰਾਹ ਤੇ, ਮੈਨੂੰ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਜਿਹਨੇ ਮੈਨੂੰ ਰਾਹ ਸਹੀ ਰਾਹ ਦਿਖਾਇਆ, ਸਹੀ ਰਾਹ ਤੇ ਤੋਰਿਆ। ਮੈਂ ਉਹ ਤੇ ਯਕੀਨ ਰੱਖ ਕੇ ਮੈਂ ਆਵਾਜ਼ ਉਠਾ ਰਿਹਾ। ਸਾਰਾ ਮਹੱਲਾ ਨਿਵਾਸੀ ਮੇਰੇ ਨਾਲ ਹੈ। ਪੁਲਿਸ ਕੋਲੇ ਸਾਡਾ ਮਹੱਲਾ ਵੀਹ ਵਾਰੀ ਜਾ ਕੇ ਕੰਪਲੇਂਟਾਂ ਦੇ ਆਇਆ, ਕੰਪਲੇਂਟਾਂ ਕਰਿਆ ਆ। ਪੁਲਿਸ ਵਾਲੇ ਆਉਂਦੇ ਆ, ਸੂਹਾ ਲੈ ਜਾਂਦੇ ਆ, ਸ਼ਾਮ ਨੂੰ ਛੱਡ ਜਾਂਦੇ ਆ, ਕੋਈ ਕਾਰਵਾਈ ਨਹੀਂ ਹੁੰਦੀ। ਦੇਖੋ ਜੀ, ਘਰ ਤਾਂ ਦੋ ਤਿੰਨ ਹੀ ਆ, ਪਰ ਉਹਨਾਂ ਨੇ ਗਾਂਹ ਥੱਲੇ ਬੰਦੇ ਰੱਖੇ ਹੋਏ ਆ, ਉਹਨਾਂ ਨੂੰ ਫ੍ਰੀ ਦੇ ਦਿੰਦੇ ਆ, ਨਸ਼ਾ ਪਿਆ ਦਿੰਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਸਾਡਾ ਤੁਰ ਫਿਰ ਕੇ ਨਸ਼ਾ ਵੇਚੋ ਗਲੀ ਦੇ ਵਿੱਚ। ਮੈਨੂੰ ਰੋਜ਼ ਲਾਲਚ ਦੇ ਰਹੇ ਆ, ਉਹ ਰੋਜ਼ ਲਾਲਚ ਦੇ ਰਹੇ ਆ ਵੀ ਸਾਡੇ ਤੋਂ ਪੈਸੇ ਲੈ ਲੈ, ਸਾਡੇ ਤੋਂ ਨਸ਼ਾ ਲੈ ਲੈ, ਪਰ ਸਾਡੇ ਖਿਲਾਫ ਬੋਲਣਾ। ਪਰ ਮੈਂ ਉਹਨਾਂ ਨੂੰ ਇਹੀ ਗੱਲ ਕਹੀ ਹੈ ਵੀ ਦੇਖੋ, ਮੈਂ ਆਪਦੇ ਲਾਲਚ ਪਿੱਛੇ ਆਪਦੀ ਜਿਹੜੀ ਸਾਡੀ ਆਉਣ ਵਾਲੀ ਨੌਜਵਾਨ ਪਨੀਰੀ ਆ, ਜਵਾਕ ਆ, ਬੱਚੇ ਆ, ਮੈਂ ਉਹਨਾਂ ਨੂੰ ਬਰਬਾਦ ਨਹੀਂ ਹੋਣ ਦੇਣਾ।
ਮੇਰਾ ਨਾਮ ਲੱਕੀ ਸ਼ਰਮਾ ਜੀ, ਮਿੰਨੀ ਸੈਕਟਰੀਏਟ ਰੋਡ, ਗਲੀ ਨੰਬਰ ਨੌ ਜੀ। ਮਸਲਾ ਇੱਥੇ ਚਿੱਟਾ ਜਿਹੜਾ ਹੈਗਾ ਜੀ, ਉਹ ਸ਼ਰੇਆਮ ਵਿਕ ਰਿਹਾ ਹੈਗਾ, ਖਿੱਲਾਂ ਵਾਂਗੂ ਵਿਕਦਾ ਹੈਗਾ। ਬਹੁਤ ਪਰੇਸ਼ਾਨ ਅਸੀਂ ਉਹਨਾਂ ਤੋਂ ਜੀ।
ਕੱਲ ਤੁਹਾਡੇ ਵੱਲੋਂ ਪੋਸਟਰ ਲਾਏ ਗਏ ਸੀ, ਪੱਟੇ ਕਿਨੇ?
ਤੇ ਜਿਹੜੇ ਹੈਗੇ ਜਿਹੜੇ ਉਹਨਾਂ ਨੇ ਆਪਦੇ ਰੱਖੇ ਹੋਏ ਆ ਮੁੰਡੇ ਜਿਹੜੇ ਸਪਲਾਈ ਕਰਦੇ ਆ ਇਹਨਾਂ ਦੀ ਉਹਨਾਂ ਨੇ, ਤੇ ਇੱਕ ਸਾਨੂੰ ਰਾਤ ਨੂੰ ਪਤਾ ਲੱਗਿਆ ਮੁੰਡੇ ਇੱਥੇ ਖੜੇ ਸੀ ਮੁਹੱਲੇ ਦੇ ਦੋ, ਪੁਲਿਸ ਮੁਲਾਜ਼ਮ ਵਰਦੀ ਦੇ ਵਿੱਚ ਆਇਆ ਉਹ ਸਿਵਲ 'ਚ ਸਿਵਲ ਦੇ ਵਿੱਚ ਆਇਆ ਉਹ, ਤੇ ਉਹ ਉਤਾਰ ਕੇ ਗਿਆ।
ਸਿਵਲ ਵਰਦੀ ਦੇ ਵਿੱਚ, ਹਾਂਜੀ।
ਬਾਈ ਫੇਸ ਉਹਨੂੰ ਜਾਣਦੇ ਵੀ ਆ।
ਇਹ ਨਹੀਂ ਹੈਗੀ ਵੀ ਕਿਸੇ ਪਾਰਟੀ ਦਾ ਇਹ ਕੰਮ, ਇਹ ਸਾਰੇ ਭਾਰਤ ਦੇਸ਼ ਲਈ ਹੈ, ਇੰਡੀਆ ਨੂੰ ਬਚਾਉਣ ਲਈ ਹੈ। ਆ ਜਿਹੜਾ ਨਸ਼ਾ ਛੁਡਾਓ, ਚਿੱਟਾ ਛੁਡਾਓ, ਇਹ ਸਾਨੂੰ ਬਹੁਤ ਵਧੀਆ ਲੱਗਿਆ ਤੁਹਾਡਾ। ਜਦੋਂ ਵੀ ਤੁਸੀਂ ਕੱਲ ਵੀ ਇੱਥੇ ਕੋਈ ਤੁਸੀਂ ਉਹ ਕਰ ਰਹੇ ਸੀ ਪ੍ਰੋਗਰਾਮ, ਸਾਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਜੇ ਤੁਸੀਂ ਗਲੀ ਗਲੀ ਜਾਓਗੇ, ਸਾਡੇ ਮਹੱਲੇ 'ਚ ਵੀ ਇੱਕ ਲੜਕੇ ਦੀ ਡੈਥ ਐਵੇਂ ਹੀ ਹੋਈ ਹੋਈ ਹੈ ਨਸ਼ੇ ਚਿੱਟੇ ਨਾਲ ਹੀ, ਨਸ਼ੇ ਚਿੱਟੇ ਨਾਲ ਹੀ।
ਕਾਰਨ?
ਕੋਈ ਬਾਹਰੋਂ ਕਿਹੜਾ ਪਤਾ ਲੱਗਦਾ ਵੀ ਕੋਈ ਕਿੱਥੇ ਦਿੰਦਾ, ਕਿੱਥੇ ਨਹੀਂ ਦਿੰਦਾ, ਹਨਾ?
ਚਿੱਟੇ ਦੇ ਕਰਕੇ ਹੀ ਬਸ।
ਕਿ ਅੱਜ ਕੱਲ ਦੇ ਨੌਜਵਾਨ ਅਸੀਂ ਵੇਖਦੇ ਹਾਂ, ਗਲੀ ਇੱਥੇ ਕੋਈ ਨਾਲੀਆਂ 'ਚ ਪਿਆ, ਕੋਈ ਕਿੱਥੇ ਪਿਆ, ਕੋਈ ਕਿੱਥੇ ਪਿਆ, ਐਕਸੀਡੈਂਟ ਹੁੰਦੇ ਪਏ ਆ ਕਈ ਵਾਲੇ ਨਸ਼ੇ ਪੱਤੇ ਖਾ ਕੇ, ਤੇ ਉਹਨਾਂ ਨੂੰ ਪਤਾ ਨਹੀਂ ਲੱਗਦਾ, ਘਰ ਦੇ ਵਿਚਾਰੇ ਦੇ ਭਾਂਡੇ ਵਿਕੀ ਜਾਂਦੇ ਨੇ, ਉਹਨਾਂ ਦੀਆਂ ਜਨਾਨੀਆਂ ਰੋਈ ਜਾਂਦੀਆਂ ਨੇ। ਇਸ ਕਰਕੇ ਚੋਰੀਆਂ ਹੋ ਰਹੀਆਂ ਨੇ। ਮੇਰਾ ਮੋਬਾਈਲ ਖੁਦ ਚੋਰੀ ਹੋਇਆ, ਮੇਰੇ ਹੱਥੋਂ ਖੋਹ ਕੇ ਲੈ ਗਿਆ ਲੜਕਾ ਅਨਪੂਰਨਾ ਮੰਦਰ ਕੋਲੇ ਵੀਰੇ। ਤੇ ਅਸੀਂ ਇਸ ਕਰਕੇ ਸਾਨੂੰ ਬਹੁਤ ਵਧੀਆ ਤੁਹਾਡਾ ਲੱਗਿਆ ਇਹ ਕਦਮ ਤੁਹਾਡਾ।
ਵੀਰੇ, ਸਰਕਾਰ ਦਾ ਵੀ ਆਪਾਂ ਨੂੰ ਕੀ ਕਹਿ ਸਕਦੇ ਹਾਂ, ਸਰਕਾਰ ਚਾਹੇ ਕੋਈ ਵੀ ਆਵੇ, ਆਪਾਂ ਨੂੰ ਤਾਂ ਮਤਲਬ ਹੈ ਵੀ ਆਪਣੀ ਜਨਤਾ ਦਾ ਸੁਧਾਰ ਹੋਣਾ ਚਾਹੀਦਾ ਤੇ ਆ ਚਿੱਟਾ ਨਸ਼ਾ ਖਤਮ ਹੋਣਾ ਚਾਹੀਦਾ।
ਮੇਰਾ ਨਾਮ ਹੀਨਾ ਹੈ ਜੀ, ਮੈਂ ਇਸ ਮਹੱਲੇ ਦੀ ਰਹਿਣ ਵਾਲੀ ਹੈਗੀ ਹਾਂ। ਪਰਸੋਂ ਦੀ ਗੱਲ ਹੈਗੀ ਹੈ, ਮੇਰੇ ਹਸਬੰਡ ਨੇ ਮੈਨੂੰ ਫੋਨ ਗਿਫਟ ਕੀਤਾ। ਅਗਲੇ ਦਿਨ ਸਵੇਰ ਮੈਂ ਜਦੋਂ ਜਾ ਰਹੀ ਸੀ, ਦੋ ਮੁੰਡੇ ਬਾਈਕ ਤੇ ਸੀਗੇ ਜੀ, ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਪਰ ਉਹ ਫੋਨ ਨਹੀਂ ਖੋਹ ਸਕੇ ਹੈਗੇ। ਮੇਰੇ ਹੱਥੋਂ ਫੋਨ ਗਿਰ ਗਿਆ ਤਾਂ ਉਹਨਾਂ ਨੇ ਮੇਰੇ ਪੇਟ ਦੇ ਵਿੱਚ ਦੋ ਮੁ- ਮੁੱਕੇ ਮਾਰੇ ਹੈਗੇ ਆ, ਤਾਂ ਮੈਂ ਡਰ ਗਈ ਇੱਕਦਮ ਘਬਰਾ ਕੇ। ਜਦੋਂ ਮੈਂ ਘਰੇ ਗਈ ਤਾਂ ਮੈਂ ਘਰੇ ਜਾ ਕੇ ਜਦੋਂ ਦੱਸਿਆ ਤਾਂ ਮੇਰੇ ਹਸਬੰਡ ਉਹਨਾਂ ਦੇ ਮਗਰ ਵੀ ਗਏ ਆ, ਬਟ ਉਹ ਦੋ ਮੁੰਡੇ ਪਤਾ ਨਹੀਂ ਲੱਗ ਸਕੇ ਕਿ ਕੌਣ ਸੀ ਕੌਣ ਨਹੀਂ। ਇਹ ਹੈ ਨਸ਼ੇ ਵਾਲੇ ਹੀ ਸੀਗੇ ਜੀ। ਬਹੁਤ ਗਲੀ ਦਾ ਸੱਤਿਆਨਾਸ਼ ਕਰ ਰੱਖਿਆ ਸਾਡੀ ਦਾ।
ਕੰਪਲੇਂਟ ਲਿਖਾਈ ਤੁਸੀਂ?
ਕੰਪਲੇਂਟ ਨਹੀਂ ਲਿਖਵਾਈ ਜੀ, ਕਿਉਂਕਿ ਅਸੀਂ ਸੀਸੀਟੀਵੀ ਦੀ ਫੁਟੇਜ ਭਾਲਦੇ ਪਏ ਸੀਗੇ, ਫੁਟੇਜ ਮਿਲੀ ਨਹੀਂ ਗੀ ਸਾਨੂੰ। ਚਿੱਟਾ ਇੱਥੇ ਵਿਕਦਾ ਹੈ ਜੀ, ਬਹੁਤ ਜਾਣਿਆਂ ਦੀਆਂ ਜਾਨਾਂ ਵੀ ਜਾ ਰਹੀਆਂ ਨੇ। ਠੀਕ, ਬਿਲਕੁਲ ਦਵਾਂਗੇ ਜੀ, ਬਿਲਕੁਲ ਸਾਰੇ ਮਹੱਲੇ ਦੇ ਨਾਲ ਹੈ ਜੀ ਅਸੀਂ।
ਤੁਸੀਂ ਸਾਥ ਦੋਗੇ ਮਹੱਲਾ ਵਾਸੀ?
ਇਸ ਨਸ਼ੇ ਨੂੰ ਇੱਥੋਂ ਖਤਮ ਕੀਤਾ ਜਾਵੇ।
Bathinda ਤੋਂ Ajit ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ।